ਖੁਸ਼ਵਿੰਦਰ ਸਿੰਘ ਜੋ ਕਿ ਬਹੁਤ ਹੀ ਮਿਹਨਤੀ ਲੜਕਾ ਸੀ ਅਤੇ ਉਹ ਸਰਕਾਰੀ ਨੌਕਰੀ ਦੀ ਤਲਾਸ਼ ਵਿੱਚ ਸੀ। ਜਦੋਂ ਵੀ ਕੋਈ ਸਰਕਾਰੀ ਨੌਕਰੀ ਦੀਆਂ ਪੋਸਟਾਂ ਆਉਂਦੀਆਂ ਤਾਂ ਉਹ ਜ਼ਰੂਰ ਫਾਰਮ ਭਰਦਾ। ਇੱਕ ਦਿਨ ਰੱਬ ਨੇ ਉਸ ਦੀ ਸੁਣ ਹੀ ਲਈ। ਉਸ ਨੂੰ ਚੰਡੀਗੜ੍ਹ ਹਾਈ ਕੋਰਟ ਵਿੱਚ ਸਟੈਨੋਗ੍ਰਾਫਰ ਦੀ ਸਰਕਾਰੀ ਨੌਕਰੀ ਮਿਲ ਗਈ। ਉਹ ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ। ਫਿਰ ਖੁਸ਼ਵਿੰਦਰ ਦੀ ਮੈਰਿਜ ਹੋ ਗਈ ਅਤੇ ਉਹ ਆਪਣੀ ਪਤਨੀ ਦੇ ਨਾਲ ਚੰਡੀਗੜ੍ਹ ਵਿੱਚ ਰਹਿਣ ਲੱਗ ਪਿਆ। ਕੁਝ ਸਮੇਂ ਬਾਅਦ ਇੱਥੇ ਉਸ ਦੀ ਮਾਤਾ ਦੀ ਮੌਤ ਹੋ ਗਈ ਅਤੇ ਉਹ ਆਪਣੇ ਪਿਤਾ ਨੂੰ ਆਪਣੇ ਨਾਲ ਚੰਡੀਗੜ੍ਹ ਲੈ ਗਿਆ। ਖੁਸ਼ਵਿੰਦਰ ਦੇ ਪਿਤਾ ਜੀ ਕਾਫ਼ੀ ਬਜ਼ੁਰਗ ਹੋ ਚੁੱਕੇ ਸਨ ਅਤੇ ਉਹਨਾਂ ਨੂੰ ਅੱਖਾਂ ਤੋਂ ਵੀ ਥੋੜ੍ਹਾ ਘੱਟ ਹੀ ਦਿਸਦਾ ਸੀ। ਖੁਸ਼ਵਿੰਦਰ ਜਿਸ ਘਰ ਵਿੱਚ ਰਹਿੰਦਾ ਸੀ, ਉਹ ਘਰ ਸੀ ਤਾਂ ਬਹੁਤ ਹੀ ਛੋਟਾ, ਪਰ ਉਸ ਘਰ ਵਿੱਚ ਚੀਜ਼ਾਂ ਬਹੁਤ ਹੀ ਕੀਮਤੀ ਸਨ। ਉਸ ਘਰ ਵਿੱਚ ਖੁਸ਼ਵਿੰਦਰ, ਉਸਦੀ ਪਤਨੀ ਅਤੇ ਉਸਦਾ ਇੱਕ ਪੰਜ ਸਾਲ ਦਾ ਬੱਚਾ ਰਹਿੰਦਾ ਸੀ। ਬੁੱਢੇ ਪਿਤਾ ਦੇ ਆਉਣ ਨਾਲ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਹੋਰ ਵੱਧ ਗਿਆ ਸੀ। ਉਹ ਸਾਰਾ ਪਰਿਵਾਰ ਸਵੇਰੇ-ਸ਼ਾਮ ਡਾਈਨਿੰਗ ਟੇਬਲ 'ਤੇ ਬੈਠ ਕੇ ਹੀ ਖਾਣਾ ਖਾਂਦੇ ਸਨ। ਖੁਸ਼ਵਿੰਦਰ ਦਾ ਬਜ਼ੁਰਗ ਪਿਤਾ ਕਮਜ਼ੋਰ ਹੋਣ ਕਾਰਨ ਹਮੇਸ਼ਾ ਹੀ ਖਾਣੇ ਦੀਆਂ ਚੀਜ਼ਾਂ ਥੱਲੇ ਡੇਗਦਾ ਰਹਿੰਦਾ ਅਤੇ ਕਈ ਵਾਰੀ ਕੱਚ ਦੇ ਬਰਤਨ ਵੀ ਥੱਲੇ ਡਿੱਗ ਕੇ ਟੁੱਟ ਜਾਂਦੇ। ਕੁਝ ਦਿਨਾਂ ਤੱਕ ਤਾਂ ਖੁਸ਼ਵਿੰਦਰ ਅਤੇ ਉਸਦੀ ਪਤਨੀ ਨੇ ਇਹ ਸਹਿਣ ਕੀਤਾ। ਫਿਰ ਹੌਲੀ-ਹੌਲੀ ਉਹ ਬੁੱਢੇ ਪਿਤਾ ਦੀਆਂ ਹਰਕਤਾਂ ਤੋਂ ਚਿੜਨ ਲੱਗੇ। ਇੱਕ ਦਿਨ ਖੁਸ਼ਵਿੰਦਰ ਨੇ ਕਿਹਾ, ਇਸ ਤਰ੍ਹਾਂ ਕਿੰਨੇ ਦਿਨ ਚੱਲੂਗਾ, ਸਾਨੂੰ ਹੀ ਕੁਝ ਕਰਨਾ ਪੈਣਾ। ਖੁਸ਼ਵਿੰਦਰ ਦੀ ਘਰਵਾਲੀ ਨੇ ਕਿਹਾ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇਸ ਬੁੱਢੇ ਨੇ ਤਾਂ ਤੰਗ ਕਰ ਰੱਖਿਆ ਏ। ਅਗਲੇ ਦਿਨ ਖੁਸ਼ਵਿੰਦਰ ਇੱਕ ਟੁੱਟਾ ਜਿਹਾ ਟੇਬਲ ਲੈ ਕੇ ਆਇਆ ਅਤੇ ਉਸ ਨੂੰ ਇੱਕ ਨੁੱਕਰ ਦੇ ਵਿੱਚ ਰੱਖ ਦਿੱਤਾ। ਅਤੇ ਆਪਣੇ ਪਿਤਾ ਨੂੰ ਉਸਨੇ ਕਿਹਾ, ਤੂੰ ਹੁਣ ਇੱਥੇ ਬੈਠ ਕੇ ਹੀ ਰੋਟੀਆਂ ਖਾਇਆ ਕਰ ਅਤੇ ਇੱਕ ਲੱਕੜੀ ਦਾ ਕਟੋਰਾ ਵੀ ਬਣਾ ਦਿੱਤਾ, ਜਿਸ ਵਿੱਚ ਉਹ ਬਜ਼ੁਰਗ ਨੂੰ ਖਾਣਾ ਦੇਣ ਲੱਗੇ। ਆਪਣੇ ਕੱਚ ਦੇ ਕੀਮਤੀ ਬਰਤਨ ਬਚਾਉਣ ਲਈ ਇੱਕ ਬਜ਼ੁਰਗ ਆਦਮੀ ਨੂੰ ਲੱਕੜ ਦਾ ਭਾਂਡਾ ਦਿੰਦੇ ਹੋਏ ਉਹਨਾਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਹੁਣ ਜਦੋਂ ਵੀ ਖਾਣਾ ਖਾਣ ਦਾ ਟਾਈਮ ਹੋ ਜਾਂਦਾ ਤਾਂ ਬਜ਼ੁਰਗ ਪਿਤਾ ਟੁੱਟੇ ਜਿਹੇ ਟੇਬਲ ਉੱਤੇ ਨੁੱਕਰ ਵਿੱਚ ਬੈਠ ਕੇ ਖਾਣਾ ਖਾਂਦਾ ਅਤੇ ਸਾਰਾ ਪਰਿਵਾਰ ਆਪ ਕੱਚ ਦੇ ਬਰਤਨਾਂ ਵਿੱਚ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਣਾ ਖਾਂਦੇ। ਡਾਈਨਿੰਗ ਟੇਬਲ 'ਤੇ ਬੈਠੇ-ਬੈਠੇ ਖੁਸ਼ਵਿੰਦਰ ਅਤੇ ਉਸਦੀ ਪਤਨੀ ਆਪਣੇ ਬੁੱਢੇ ਪਿਤਾ ਵੱਲ ਕਦੇ-ਕਦੇ ਵੇਖ ਲਿਆ ਕਰਦੇ। ਬੁੱਢੇ ਪਿਤਾ ਦੀਆਂ ਅੱਖਾਂ ਦੇ ਵਿੱਚ ਹੰਝੂ ਨਜ਼ਰ ਆਉਂਦੇ, ਪਰ ਉਹਨਾਂ 'ਤੇ ਜਿਵੇਂ ਉਹਨਾਂ ਹੰਝੂਆਂ ਦਾ ਕੋਈ ਅਸਰ ਹੀ ਨਹੀਂ ਹੁੰਦਾ ਸੀ। ਉਸ ਬੁੱਢੇ ਪਿਤਾ ਦਾ ਪੋਤਾ ਹਰ ਰੋਜ਼ ਇਹ ਸਭ ਦੇਖਦਾ ਸੀ, ਪਰ ਉਹ ਆਪਣੇ ਆਪ ਵਿੱਚ ਮਸਤ ਰਹਿੰਦਾ ਸੀ। ਇੱਕ ਦਿਨ ਖੁਸ਼ਵਿੰਦਰ ਅਤੇ ਉਸਦੀ ਪਤਨੀ ਦੋਵੇਂ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਣਾ ਖਾ ਰਹੇ ਸੀ। ਅਤੇ ਉਹਨਾਂ ਦਾ ਬੇਟਾ ਸੋਨੂ ਥੱਲੇ ਬੈਠਾ ਹੋਇਆ ਸੀ ਅਤੇ ਉਸਦੇ ਹੱਥ ਵਿੱਚ ਇੱਕ ਲੱਕੜੀ ਦਾ ਟੁਕੜਾ ਸੀ ਤੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਲੱਕੜੀ ਦੇ ਟੁਕੜੇ ਨਾਲ ਕੀ ਕਰ ਰਿਹਾ ਹੈ। ਖੁਸ਼ਵਿੰਦਰ ਨੇ ਆਪਣੇ ਬੇਟੇ ਸੋਨੂ ਨੂੰ ਆਵਾਜ਼ ਮਾਰੀ ਕਿ ਆ ਜਾ ਬੇਟਾ, ਖਾਣਾ ਖਾ ਲੈ, ਤੂੰ ਥੱਲੇ ਬੈਠਾ ਕੀ ਕਰ ਰਿਹਾ ਹੈ? ਤਾਂ ਸੋਨੂ ਨੇ ਬੜੀ ਹੀ ਮਾਸੂਮੀਅਤ ਨਾਲ ਜਵਾਬ ਦਿੱਤਾ, ਮੰਮੀ-ਪਾਪਾ, ਮੈਂ ਤੁਹਾਡੇ ਲਈ ਇੱਕ ਲੱਕੜੀ ਦਾ ਕਟੋਰਾ ਬਣਾ ਰਿਹਾ ਹਾਂ, ਕਿਉਂਕਿ ਜਦੋਂ ਤੁਸੀਂ ਬੁੱਢੇ ਹੋ ਜਾਵੋਗੇ ਤਾਂ ਮੈਂ ਤੁਹਾਨੂੰ ਇਸ ਲੱਕੜੀ ਦੇ ਬਰਤਨ ਵਿੱਚ ਖਾਣਾ ਦੇ ਸਕਾਂ। ਸੋਨੂ ਵੱਲੋਂ ਆਖੀ ਹੋਈ ਮਾਸੂਮ ਜਿਹੀ ਗੱਲ ਉਹਨਾਂ ਦੋਵਾਂ ਦੇ ਦਿਲ ਵਿੱਚ ਤੀਰ ਵਾਂਗੂ ਚੁੱਭੀ। ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਉਹਨਾਂ ਦੋਵਾਂ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ ਅਤੇ ਉਹਨਾਂ ਨੂੰ ਆਪਣੇ ਆਉਣ ਵਾਲੇ ਭਵਿੱਖ ਦੀ ਕਿਤਾਬ ਅੱਖਾਂ ਸਾਹਮਣੇ ਖੁੱਲ੍ਹਦੀ ਨਜ਼ਰ ਆਈ। ਉਹ ਸਾਰੀ ਗੱਲ ਸਮਝ ਚੁੱਕੇ ਸਨ ਕਿ ਉਹਨਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ। ਅਗਲੀ ਸਵੇਰ ਹੁੰਦਿਆਂ ਹੀ ਉਹਨਾਂ ਨੇ ਨੁੱਕਰ ਵਿੱਚ ਪਿਆ ਹੋਇਆ ਟੇਬਲ ਬਾਹਰ ਸੁੱਟ ਦਿੱਤਾ। ਹੁਣ ਉਹਨਾਂ ਦਾ ਬਜ਼ੁਰਗ ਪਿਤਾ ਅਤੇ ਸਾਰਾ ਪਰਿਵਾਰ ਇਕੱਠੇ ਰਲ ਕੇ ਡਾਈਨਿੰਗ ਟੇਬਲ 'ਤੇ ਬੈਠ ਕੇ ਖਾਣਾ ਖਾਣ ਲੱਗੇ। ਹੁਣ ਉਹਨਾਂ ਨੂੰ ਬੁੱਢੇ ਪਿਤਾ ਦੀ ਕਮਜ਼ੋਰੀ ਕਾਰਨ ਉਸ ਤੋਂ ਹੋ ਰਹੀਆਂ ਗਲਤੀਆਂ ਬਿਲਕੁਲ ਵੀ ਭੈੜੀਆਂ ਨਾ ਲੱਗਦੀਆਂ। ਸਿੱਖਿਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਅੱਜ ਹਰਿਆਲੀ ਦਾ ਸਮਾਂ ਚੱਲ ਰਿਹਾ ਹੈ ਤਾਂ ਪੱਤਝੜ ਦਾ ਸਮਾਂ ਵੀ ਜ਼ਰੂਰ ਆਵੇਗਾ। ਇਸ ਦਾ ਮਤਲਬ ਇਹ ਹੈ ਕਿ ਜੋ ਪੱਤਾ ਅੱਜ ਹਰਾ ਹੈ, ਉਹ ਪੱਤਾ ਇੱਕ ਦਿਨ ਸੁੱਕੇਗਾ ਵੀ ਜ਼ਰੂਰ ਅਤੇ ਸੁੱਕ ਕੇ ਝੜ ਜਾਵੇਗਾ। ਇਸ ਲਈ ਸਾਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਉਹਨਾਂ ਦੀ ਦੇਖਭਾਲ ਕਰਨੀ ਚਾਹੀਦੀ ਹੈ। ਸਾਨੂੰ ਆਪਣੇ ਬਜ਼ੁਰਗਾਂ ਨਾਲ ਉੱਦਾਂ ਦਾ ਹੀ ਵਿਵਹਾਰ ਕਰਨਾ ਚਾਹੀਦਾ ਹੈ, ਜਿਹੋ ਜਿਹਾ ਅਸੀਂ ਆਪਣੇ ਬੁਢਾਪੇ ਵਿੱਚ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੇ ਨਾਲ ਕਰਨ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਹੀ ਪਰਿਵਾਰਕ kahaniyan ਸੁਣਨ ਲਈ ਮੇਰੇ ਚੈਨਲ Stories Classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।